ਸਪੀਕਰ ਸਾਹਿਬ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕਿ 80000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨਹੀਂ ਹੈਗੇ ਇਹ ਸਵਾਲ ਸੀ ਇਹਨਾਂ ਦਾ ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ ਜਾਇਜ਼ ਹੈ ਉਹ ਕਿਵੇਂ ਗਲਤ ਇਸ ਕਰਕੇ ਜੀ ਕਿਉਂਕਿ ਅਜੇ ਕੋਈ ਗੱਲ ਨਹੀਂ ਹੈਗੀ ਕਿ 80000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ ਆਪਦੀ ਤਸੱਲੀ ਕਰਕੇ ਉਹ ਬਣਾਉਣ ਦੇ ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ ਨਵੰਬਰ 2023 ਤੋਂ ਲੈ ਕੇ ਹੁਣ ਤੱਕ ਅ 195815 ਇਨਕਮ ਸਰਟੀਫਿਕੇਟ ਜਿਹੜੇ 80000 ਤੋਂ ਘੱਟ ਦੇ ਸੀਗੇ ਉਹ ਬਣ ਚੁੱਕੇ ਚਾਹੇ ਬਣਾਉਣੇ ਰੈਵਨਿਊ ਨੇ ਹੁੰਦੇ ਨੇ ਪਰ ਕਿਉਂਕਿ ਅਪਲਾਈ ਸਾਡੇ ਕੋਲੇ ਹੁੰਦਾ ਇਸ ਕਰਕੇ ਇਹ ਇਹ ਸਵਾਲ ਉੱਠਿਆ ਹੁਣ ਇਹਦੇ ਵਿੱਚ ਇਸ ਤਰ੍ਹਾਂ ਕਿ ਮੈਂ ਕਿਉਂਕਿ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ ਮੈਨੂੰ ਥੋੜਾ ਜਿਹਾ ਅਜੀਬ ਲੱਗੇ ਕਿ ਇਹ ਜੀ ਗਲਤ ਕਦੇ ਸੁਣੀ ਨਹੀਂ ਹੈਗੀ ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ ਮੈਂ ਕਿਹਾ ਜੀ ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਬੀਏ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹਣਾ ਸਾਰਿਆਂ ਲਈ ਇਹ ਸਿਰਫ ਇਸ ਹਾਊਸ ਦੇ ਨਹੀਂ ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹਣਾ ਕਿਉਂਕਿ ਨਾਰਮਲੀ ਚਾਹੇ ਸਰਕਾਰ ਜੀ ਦੀ ਮਰਜ਼ੀ ਹੋਵੇ ਸਰਕਾਰ ਦੀ ਇੰਟੈਂਸ਼ਨ ਪੋਲੀਟੀਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੇ ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ ਗਲਤ ਬਿਆਨੀ ਕਰ ਦਿੰਦਾ ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ ਉਦੋਂ ਹੀ ਪ੍ਰੋਬਲਮਾਂ ਆਉਂਦੀਆਂ ਨੇ ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ ਉੱਥੇ ਪਰਮਜੀਤ ਘੋਲੂ ਹੈ ਆ ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ ਉਹ ਗਿਆ ਇਹਨਾਂ ਕੋਲੇ ਆਇਆ ਸੀਗੇ ਜਿਦੇ ਵਿੱਚ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤਸਦੀਲਦਾਰ ਨੇ ਕਿਹਾ ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ ਸਰਟੀਫਿਕੇਟ ਬਣਾਉਣ ਦੇ ਲਈ ਉਹ ਤਸਦੀਲਦਾਰ ਕੋਲੇ ਗਿਆ ਤੇ ਤਸਦੀਲਦਾਰ ਨੇ ਕਹਿੰਦਾ ਵੀ 80000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ ਤੂੰ ਜਾ ਘਰ ਨੂੰ ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ ਉਹ ਵੀ ਹੋ ਗਈ ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਵਿਭਾਗ ਦੇ ਜਿਹੜੇ ਏਸੀਐਸ ਨੇ ਵਿਕਾਸ ਪ੍ਰਤਾਪ ਉਹਨਾਂ ਨੂੰ ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਡਿਗਰੀਜ ਦੇ ਅਲੋਂ ਉਹਨਾਂ ਨੂੰ ਡੀਸੀ ਫਰੀਦਕੋਟ ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੈਂਸ ਕਾਲ ਤੇ ਲਿਆ ਤੇ ਸਮਝੇ ਸਾਰਾ ਇਸ਼ੂ ਕੀ ਹੈ ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ ਪਰ ਚਲੋ ਤਹਿਸੀਲਦਾਰ ਨੇ ਸਿਰਫ ਇਹਸ ਕਰਕੇ ਕਿ ਮੇਰੇ ਤੋਂ ਗਲਤੀ ਵੀ ਨਾ ਬਣ ਜਾ ਉਹਨੇ ਯਾ ਨਲੈਕੀ ਕੀਤੀ ਉਹ ਨਹੀਂ ਸੋ ਸਰ ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਕਿ ਅੱਜ ਸਵੇਰੇ ਕੱਲ ਸੰਡੇ ਸੀਗਾ ਅੱਜ ਸਵੇਰੇ 10 ਵਜੇ ਪਰਮਜੀਤ ਕੋਲੂ ਨੂੰ ਡੀਸੀ ਨਾਲ ਬਿਠਾਤਾ ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ ਉਹ ਪਹਿਲੇ ਪ੍ਰਾਇਤ ਉਹਦੀ ਪੈਨਸ਼ਨ ਵੀ ਲੱਗ ਜੂਗੀ ਸੋ ਸੇਖੋਂ ਸਾਹਿਬ ਕੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ ਦੂਜਾ ਮੈਸੇਜ ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ ਮੁਲਾਜ਼ਮ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪਦੇ ਮੈਂਟਲੀ 75% ਇਲ ਭਰਾ ਨੂੰ ਸਿੱਖ ਭਰਾ ਨੂੰ ਮੈਂਟਲੀ ਜਿਹੜਾ ਬਿਮਾਰ ਹੈ ਉਹਦੇ ਉਹਦੀ ਪੈਨਸ਼ਨ ਦੇ ਵਾਸਤੇ ਜਿਉਂ ਤੁਹਾਡੇ ਕੋਲ ਆ ਕੇ ਤੁਹਾਨੂੰ ਸਸਰੀ ਘਰ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁੰਮਰਾਹ ਕਰਦੇ ਹੋ ਉਹਨੂੰ ਮਦਦ ਨਹੀਂ ਕਰਦੇ ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀ ਇਹ ਮਾੜੀਆਂ ਆਦਤਾਂ ਛੱਡ ਦੇ ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤੋ ਸਮਾਂ ਨਹੀਂ ਲੱਗਣਾ ਹੈਗਾ ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ ਸੋ ਜਿੱਥੇ ਕਿਤੇ ਵੀ ਸਾਰੇ ਐਮ ਐਲ ਏਜ਼ ਨੂੰ ਮੇਰੀ ਬੇਨਤੀ ਹੈ ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜੀ ਗੱਲ ਆਵੇ ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ ਔਰ ਇਹਦੇ ਵਾਸਤੇ ਸਖਤ ਡਾਇਰੈਕਸ਼ਨਾਂ ਦੇ ਲਈ ਆਲਰੇਡੀ ਮੈਂ ਏ ਸੀ ਐਸ ਨੂੰ ਸਾਡੇ ਨੂੰ ਕਹਿ ਚੁੱਕਿਆ 1 ਵਜੇ ਉਹਨਾਂ ਨੇ ਸਾਰੇ ਡੀਸੀ ਅੰਦਰ ਨਾਲ ਮੀਟਿੰਗ ਰੱਖੀ ਹੈ ਤੇ ਜਿੱਥੇ ਕਿਤੇ ਵੀ ਕੋਈ ਸਰਟੀਫਿਕੇਟ ਪੈਂਡਿੰਗ ਹੈ ਸਰ ਮੈਨੂੰ ਦੱਸ ਦਿਓ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨਸ ਫਾਰਮ ਜਿਹੜਾ ਕਿ ਸਰਕਾਰ ਬਣਨ ਤੋਂ ਪਹਿਲਾਂ 27 28% ਦੀ ਜਿਹੜੀ ਪੈਂਡੈਂਸੀ ਹੁੰਦੀ ਸੀਗੀ ਬਿਯੋਂਡ ਟਾਈਮ ਲਾਈਨ ਉਹ ਅੱਜ ਮਹਿਜ਼ ਪੁਆਇੰਟ 01% ਤੋਂ ਵੀ ਘੱਟ ਹੈ ਕਿਉਂਕਿ ਉਹਦੀ ਰੈਗੂਲਰ ਮੋਨਿਟਰੀਂਗ ਹੁੰਦੀ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਕਿ ਇਸ ਤਰ੍ਹਾਂ ਦੀ ਜਿੱਕ ਤੇ ਵੀ ਕਿਸੇ ਗਰੀਬ ਬੰਦੇ ਦੀ ਕੋਈ ਕੋਈ ਉਹਦੇ ਹਰਾਸਮੈਂਟ ਦੇ ਪਲੀਜ਼ ਧਿਆਨ ਦੇ ਵਿੱਚ ਲਿਆਓ ਜੀ ਥੈਂਕ ਯੂ ਜੀ ਸੇਖੋਂ ਸਾਹਿਬ ਦਾ ਕੁਐਸਚਨ ਹੈ ਜੀ ਇੱਕ ਵਾਰ ਜੀ ਸੇਖੋਂ ਸਾਹਿਬ ਆ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਅ ਮੰਤਰੀ ਸਾਹਿਬ ਦੇ ਨਾਲ ਕੱਲ ਲਗਾਤਾਰ ਗੱਲਬਾਤ ਹੋਈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਤੇ ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਜਿਹੜੇ ਬੰਦੇ ਥੱਲੇ ਬੈਠੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹ 80000 ਰੁਪਏ ਤੋਂ ਘੱਟ ਕੋ ਕੇ ਮੈਂ ਖੁਦ ਤਹਿਸੀਲਦਾਰ ਨੂੰ ਫੋਨ ਕੀਤਾ ਉਹ ਕਹਿੰਦਾ ਜੀ ਅਸੀਂ ਜਿਹੜਾ ਹੈ ਜਿਹੜੇ ਇਹਨਾਂ ਦੇ ਆਪਣੇ ਹੈਗੇ ਉਹ ਅਧਿਕਾਰੀ ਸੌਬਦਾ ਸੈਂਟਰ ਵਾਲੇ ਮੈਂ ਉਹਨਾਂ ਨਾਲ ਵੀ ਪਹਿਲਾਂ ਗੱਲ ਕੀਤੀ ਉਹ ਕਹਿੰਦੇ ਜੀ 80000 ਤੋਂ ਘੱਟ ਸੀ ਸਾਡੇ ਜਿਹੜਾ ਉਹਦੇ ਤੇ ਪੋਰਟਲ ਤੇ ਫੀਡ ਹੀ ਨਹੀਂ ਹੁੰਦਾ ਤੇ ਇਸ ਕਰਕੇ ਇਹ ਇਹ ਬਣ ਨਹੀਂ ਸਕਦਾ ਫਿਰ ਤਹਿਸੀਲਦਾਰ ਨੂੰ ਮੰਤਰਲਾ ਕਰਕੇ ਉਹਦੇ ਤੋਂ ਸਰਟੀਫਿਕੇਟ ਉਹਨੇ ਦੂਜਾ ਬਣਾ ਕੇ ਦਿੱਤਾ ਆਨਲਾਈਨ ਫਿਰ ਵੀ ਨਹੀਂ ਚੜਿਆ ਮੈਨੂੰ ਉਹ ਬਣਾਤਾ ਉਹਨੇ ਆਪਦੀ ਜਿਹੜਾ ਫਰਜ਼ ਨਿਭਾਤਾ ਵੀ ਚਲੋ ਜੀ ਜੇ ਕਿਤੇ ਕੰਮ ਆ ਸਕਦਾ ਤਾਂ ਮੈਂ ਇਹਦਾ ਲਾ ਦਿੰਦਾ ਇੱਕ ਮੰਦਬੁੱਧੀ ਬੰਦਾ ਹੈ ਉਹ 1 ਰੁਪਇਆ ਕਮਾਉਂਦਾ ਨਹੀਂ ਬਹੁਤੀ ਵਾਰੀ ਹੋਰ ਵੀ ਕੇਸਾਂ ਦੇ ਵਿੱਚ ਕੰਪਲੇਂਟ ਆਉਂਦੀ ਹੈ ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ 80000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਦਊਗਾ ਫਿਰ 80000 ਤੋਂ ਜਿਹੜੇ ਉਤਲੇ ਸਰਟੀਫਿਕੇਟ ਹੋ ਉੱਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ ਸੋ ਇਸ ਤਰ੍ਹਾਂ ਦੇ ਜਿਹੜੇ ਉਹ ਇੱਕ ਮਿੰਟ ਸਰ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸੌਫਟਵੇਅਰ ਠੀਕ ਕਰਨ ਵਾਲਾ ਆ ਸੌਫਟਵੇਅਰ ਠੀਕ ਕਰਨ ਵਾਲਾ ਇੱਕ ਇੱਕ ਕੇਸ ਤੋਂ ਪਹਿਲਾਂ ਰੋਣਾ ਸਰ ਇੱਕ ਮਿੰਟ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹਾਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਪਿੱਛੇ ਜੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ ਸਾਡੇ ਰਾਮਗੜੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ ਉਹਦੇ ਰਾਮਗੜੀਆ ਸਿੱਖ ਸੀ ਪਰ ਉਹ ਕਹਿੰਦੇ ਜੀ ਅਸੀਂ ਕੱਲੇ ਰਾਮਗੜੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ ਇਹਦੇ ਨਾਲ ਸਿੱਖ ਨਹੀਂ ਲੱਗਦਾ ਰਾਮਗੜੀਆ ਸਿੱਖ ਨਹੀਂ ਲੱਗਦਾ ਮਜਬੀ ਸਿੱਖ ਨਹੀਂ ਲੱਗਦਾ ਹੋਰ ਵੀ ਕਈ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਨਾਲ ਸਿੱਖ ਨਹੀਂ ਲੱਗ ਪੁਆਇਸ ਵਾਸਤੇ ਇਸ ਤਰ੍ਹਾਂ ਦੇ ਕਈ ਡਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ ਉਹਨਾਂ ਨੂੰ ਸੁਧਾਰਨ ਦੀ ਲੋੜ ਆ ਆਧਾਰ ਕਾਰਡ ਦੀ ਵੀ ਸਮੱਸਿਆ ਹੈ ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ 50 ਸਾਲ ਤੋਂ ਉੱਤੇ ਆ ਉਹਦਾ ਆਧਾਰ ਕਾਰਡ ਨਹੀਂ ਬਣਦਾ ਇਸ ਕਰਕੇ ਜਦੋਂ ਬੰਦਾ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੋ ਆਧਾਰ ਕਾਰਡ ਬਣਾਉਣਾ ਚਾਹੁੰਦਾ ਉਹ ਇਹ ਵੀ ਹੁਣੇ 2-4 ਦਿਨਾਂ ਦੀ ਗੱਲ ਹੋਈ ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊਗੀ ਠੀਕ ਹੈ ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਡਿੱਕਾ ਹੈ ਜੇ ਕੋਈ ਅਧਿਕਾਰੀ ਜਾ ਹੈਗਾ ਉਹਨਾਂ ਨੂੰ ਇਹ ਇਹ ਨਾ ਬਣਾਓ ਕਿ 80000 ਤੋਂ ਥੱਲੇ ਬਣਨਾ ਹੀ ਨਹੀਂ ਸੋ ਮੈਂ ਰੋੜਾ ਸਾਹਿਬ ਧੰਨਵਾਦ ਕਰਦਾ ਇਹਨਾਂ ਨੇ ਕੱਲ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ ਸਰ ਮੈਂ ਪਰ ਅਸੀਂ ਚਾਹੁੰਦੇ ਆ ਕਿ ਜੇ ਸਾਡੇ ਧਿਆਨ ਦੀ ਜਿਹੜੀ ਗੱਲ ਆ ਗਈ ਉਹ ਤਾਂ ਹੱਲ ਹੋ ਗਈ ਜਿਹੜੇ ਬੰਦੇ ਧਿਆਨ ਨਹੀਂ ਆ ਸਕਦੇ ਮੰਤਰੀ ਜੀ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ ਬੈਠੋ ਜੀ ਸਰ ਇਸ ਤਰ੍ਹਾਂ ਕਿ ਮੈਂ ਮੈਂ ਕਲੀਅਰ ਕਰ ਚੁੱਕਾ ਕੱਲ ਚਾਹੇ ਤੁਹਾਨੂੰ ਪਤਾ ਹੀ ਮੇਰੇ ਸਾਡੇ ਫੈਮਿਲੀ ਵਿੱਚ ਥੋੜੇ ਜਿ ਇੱਕ ਹੋ ਗਿਆ ਸੀਗਾ ਕਜ਼ਨ ਦੀ ਡੈਥ ਹੋ ਗਈ ਸੀ ਕਿ ਫਿਰ ਵੀ ਮੈਨੂੰ ਫਾਲੋਅ ਅ ਐ ਐਮਐਲਏ ਸਾਹਿਬ ਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਨਾ ਕਿ ਇਹ ਜੀ ਕੋਈ ਗੱਲ ਨਹੀਂ ਹੈਗੀ ਤੁਸੀਂ ਸਪੈਸੀਫਿਕਲੀ ਬੰਦੇ ਨੂੰ ਸੇਵਾ ਕੇਂਦਰ ਦੇ ਵਿੱਚ ਦੇ ਕੇ ਭੇਜੋ ਮੈਂ ਲੈ ਕੇ ਆਇਆ ਜੀ ਜਿਹਦੇ ਵਿੱਚ ਇੱਕ 60000 ਦਾ ਬਣਿਆ ਹੋਇਆ ਹੈ ਇੱਕ 14000 ਦਾ ਬਣਿਆ ਹੋਇਆ ਹੈ ਇੱਕ ਸਰਟੀਫਿਕੇਟ ਜ਼ੀਰੋ ਇਨਕਮ ਦਾ ਬਣਿਆ ਹੋਇਆ ਹੈ ਇਹ ਹੋਇਆ ਕੀ ਇਹਦੇ ਵਿੱਚ ਹੋਇਆ ਕੀ ਹੈ ਹੋਇਆ ਇਹ ਹੈ ਕਿਉਂਕਿ ਤਸਦੀਕਦਾਰ ਨੇ ਆਪਦੀ ਤਸੱਲੀ ਕਰਨੀ ਹੁੰਦੀ ਹੈ ਵੀ ਇਸ ਬੰਦੇ ਦੀ ਇਨਕਮ ਇੰਨੀ ਹੈ ਉਹਨੇ ਆਪਦੇ ਗਲੋਂ-ਗਲਾਵਾ ਲਾਉਣ ਦੇ ਲਈ ਵੀ ਕਿਤੇ ਕੱਲ ਨੂੰ ਮੈਂ ਗਲਤ ਸਰਟੀਫਿਕੇਟ ਨਾ ਬਣਾ ਬਣਾਦਾ ਉਹਨੇ ਉੱਥੇ ਸੇਵਾ ਕੇਂਦਰ ਵਾਲੇ ਪ੍ਰਾਈਵੇਟ ਮੁਲਾਜ਼ਮਾ ਨੂੰ ਕਹਿ ਰੱਖਿਆ ਸੀਗਾ ਵੀ ਯਾਰ ਤੁਸੀਂ ਅਪਲਾਈ ਨਾ ਕਰਾਇਓ ਜਦੋਂ ਤਸਵੀਰਦਾਰ ਨੇ ਕਿਹਾ ਤਾਂ ਉਹਨੇ ਨਹੀਂ ਫੜੇ ਹੋਣੇ ਕਾਗਜ਼ ਆ ਤੇ ਜਦੋਂ ਉਹਦੇ ਕੋਲ ਤਸਵੀਰਦਾਰ ਕੋਲੇ ਗਿਆ ਚਲੋ ਖੋਲੂ ਉਹਨੂੰ ਵੀ ਮਨਾਂ ਕਰਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਵੱਲੋਂ ਸਾਡੇ ਵੱਲੋਂ ਕੋਈ ਇਹੋ ਜੀ ਦਿੱਕਤ ਨਹੀਂ ਹੈਗੀ ਜੇ ਕੋਈ ਆਉਂਦੇ ਮੈਂ ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹਾ ਕੋਈ ਆਵੇ ਤਾਂ ਦੱਸੋ ਨਾਲ ਦਿਨ ਉਧਰ ਕਾਰਵਾਈ ਹੋਊਗੀ ਰਾਣਾ ਜੀ ਰਾਣਾ ਜੀ ਦੱਸੋ ਸਪੀਕਰ ਸਾਹਿਬ ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹਉਣਾ ਕੋਰ ਨੂੰ ਨੇ ਸਰਦਾਰ ਗੁਰਦੇਵ ਸਿੰਘ ਨੂੰ ਅਪਰੋਚ ਕਰਨ ਲਿਆ ਸਰਕਾਰ ਸੀ ਉਹ ਮੰਤਰੀ ਜੀ ਕੋ ਚਲੇ ਗਏ ਮੰਤਰੀ ਜੀ ਨੇ ਅੜ 10 ਮਿੰਟ ਲਾਏ ਸਵਾਲ ਦਾ ਜਵਾਬ ਦਿੱਤਾ ਲੇਕਿਨ ਗੱਲ ਇਹ ਆ ਦੀ ਮੈਨ ਡਸਨ ਵਰਕ ਦੀ ਸਿਸਟਮ ਵਰਕਸ ਕੋਲੂ ਦਾ ਸਰਟੀਫਿਕੇਟ ਮਿਲ ਗਿਆ ਲੇਕਿਨ ਜਿਸ ਤਹਿਸੀਲਦਾਰ ਨੇ ਜਿਸ ਦਫ਼ਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ ਉੱਤੇ ਐਕਸ਼ਨ ਕੀ ਕੀਤਾ ਦੱਸੋ ਇਹ ਅੱਜ ਡਰੋੜ ਹੈ ਦੇਖੋ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ ਬੇਨਤੀ ਨਾਲ ਚੱਲੂਗੀ ਸਰਕਾਰ ਨਾ ਭਾਈ ਠੀਕ ਹੈ ਜੀ ਠੀਕ ਹੈ ਮੰਤਰੀ ਜੀ ਬੇਨਤੀ ਕਰਨੀ ਠੀਕ ਹੈ ਜੀ ਮੰਤਰੀ ਅਮਨ ਊੜਾ ਜੀ ਜੀ ਕਿ ਬੇਨਤੀ ਤੁਸੀਂ ਵੱਡੇ ਥੰਨੂੰ ਬੇਨਤੀ ਕਰ ਰਹੇ ਹੋ ਬੇਨਤੀਆਂ ਨਾਲ ਅੱਜ ਤੱਕ ਇਹ ਕੰਮ ਚੱਲਦੇ ਨਾ ਚਲਾਇਆ ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ ਕੋਲੂ ਨੂੰ ਪੁੱਛ ਲਿਆ ਵੀ ਦੱਸੋ ਤਸਿਲਦਾਰ ਕਿਹੜਾ ਸੀਗਾ ਡੀਸੀ ਨੂੰ ਪੁੱਛ ਲਿਆ ਵੀ ਤਸਿਲਦਾਰ ਕਿਹੜਾ ਸੀਗਾ ਕਿਸੇ ਦੇ ਯਾਦ ਨਹੀਂ ਹੈਗਾ ਹੁਣ ਦੱਸੋ ਜੇ ਨਾਂ ਛਾੜ ਕੇ ਦੱਸਿਓ ਇੱਕ ਮਿੰਟ ਖੜਦਾ ਜਾਓ ਇੱਕ ਮਿੰਟ ਇੱਕ ਮਿੰਟ ਖੜ੍ਹ ਜਾਓ ਜੀ ਇੱਕ ਮਿੰਟ ਖੜ੍ਹ ਜਾਓ ਤਿੰਨ ਜਣਾਂ ਤੋਂ ਪੁੱਛ ਲੈ ਤਿੰਨਾਂ ਤੋਂ ਨਾਂ ਲੈ ਲਓ ਜੇ ਨਾਂ ਛਾਲ ਚ ਕਹੀ ਤਾਂ ਮੈਨੂੰ ਨਾਮ ਨਾ ਕਿਹੋ ਕਵਾਲ ਕਰੀ ਜਾਂ ਨਹੀਂ ਐ ਕੰਮ ਚੱਲਦਾ ਹੁੰਦਾ ਐ ਚੱਲਦਾ ਹੁੰਦਾ ਚਲੋ ਠੀਕ ਹੈ ਤਿੰਨ ਬੰਦੇ ਸੀ ਜਿਹਨਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ ਠੀਕ ਹੈ ਤਸਵੀਰ ਦਾ ਵੱਡਾ ਸੀ ਕਿ ਛੋਟਾ ਸੀ ਡੀਸੀ ਕਹਿੰਦਾ 4 ਸੀ ਉਹਨਾਂ ਦੇ ਨਾਲ ਦੇ ਵਿੱਚ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਸਰਦਾਰ ਬੈਠੋ ਜੀ ਬੈਠੋ